ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ ਆਪਾਂ ਪੰਜਾਬ ਨੰਬਰ ਬਾਰੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਖੇਤ ਦੇ ਵਿੱਚ ਆਪਾਂ ਪੰਜਾਬ ਨੰਬਰ ਵੈਰਾਈਟੀ ਜੋ ਕਿ ਲਾਈ ਸੀ ਤੇ ਉਹ ਅੱਜ ਕਿੰਨੇ ਦਿਨਾਂ ਦੀ ਹੋ ਗਈ ਤੇ ਨਿਸਾਰਾ ਸ਼ੁਰੂ ਕੀਤਾ ਜਾਂ ਨਾ, ਤੇ ਉਹਦੇ ਉੱਪਰ ਆਪਾਂ ਕਿੰਨੀਆਂ ਸਪਰੇਆਂ ਕਰਤੀਆਂ, ਕੀ ਕੁਝ ਖਰਚਾ ਕਰਤਾ, ਉਹਦੇ ਬਾਰੇ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਹੜੀ ਇਹ ਵੈਰਾਈਟੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਇਹ ਆਪਣੀ ਪੰਜਾਬ ਨੰਬਰ 1 ਤੇ ਇਹਨੇ ਲਗਭਗ ਲਗਭਗ ਆਪਦਾ ਨਿਸਾਰਾ ਸਟਾਰਟ ਕਰ ਲਿਆ। ਪਰ ਇੱਕ ਗੱਲ ਹੋਰ ਹੈ ਕਿ ਨਿਸਾਰਾ ਥੋੜਾ ਇਸ ਵਾਰ ਲੇਟ ਸਟਾਰਟ ਕੀਤਾ। ਇਹ ਕਾਰਨ ਸ਼ਾਇਦ ਮੌਸਮ ਦੇ ਕਾਰਨ ਵੀ ਹੋ ਸਕਦਾ ਹੈ ਤੇ ਹੋਰ ਵੀ ਹੋ ਸਕਦਾ। ਪਰ ਇਹ ਵੈਰਾਈਟੀ ਜਿਹੜੀ ਆਪਾਂ ਲਾਈ ਗਈ ਸੀ ਆਪਣੀ 20/6/2025 ਨੂੰ ਲਾਈ ਸੀ ਤੇ ਅੱਜ ਇਹ 20/9 ਨੂੰ ਪੂਰੇ 90 ਦਿਨਾਂ ਦੀ ਹੋ ਜੂਗੀ। ਤੇ ਇਹਨੇ ਮੰਨ ਲਓ ਵੀ ਅੱਜ ਆਪਦੇ 80 85 ਦਿਨਾਂ ਤੇ ਇਹਨੇ ਆਪਦਾ ਨਿਸਾਰਾ ਜਿਹੜਾ ਸਟਾਰਟ ਕਰ ਚੁੱਕੀ ਹੈ। ਕਾਫੀ ਪਰਸੈਂਟ ਮੰਨ ਲਓ ਇਹਦਾ ਨਿਸਾਰਾ ਹੋ ਚੁੱਕਿਆ। ਤੇ ਹੁਣ ਗੱਲ ਕਰੀਏ ਇਹਦੇ ਬਾਰੇ, ਮੰਨ ਲਓ ਇਹ ਵੈਰਾਈਟੀ ਇਹ ਵੀ ਪੰਜਾਬ ਨੰਬਰ 1 ਹੀ ਹੈ। ਇਹ ਪਨੀਰੀ ਵਾਲੀ ਜਗ੍ਹਾ ਦੇ ਵਿੱਚ ਲਾਈ ਸੀ। ਇਹਨੇ ਹਜੇ ਨਿਸਾਰਾ ਨਹੀਂ ਸਟਾਰਟ ਕੀਤਾ। ਇਹ 29/6/2025 ਨੂੰ ਲਾਈ ਗਈ ਸੀ, ਯਾਨੀ ਕਿ ਇਹਦੇ ਨਾਲੋਂ 8-10 ਦਿਨ ਲੇਟ ਲਾਇਆ ਗਿਆ ਸੀ। ਪਨੀਰੀ ਵਾਲਾ ਕਿੱਲਾ ਸੀ ਮੰਨ ਲਓ ਇਹ, ਜਿਹੜਾ ਸਿੰਪਲ ਪਹਿਲੀਆਂ ਦੇ ਵਿੱਚ 20-22 ਤਰੀਕ ਨੂੰ ਲੱਗਿਆ ਹੋਇਆ। ਤਾਂ ਹੁਣ ਇਸ ਵੈਰਾਈਟੀ ਦੀ ਖਾਸੀਅਤ ਤਾਂ ਤੁਹਾਨੂੰ ਕਾਫੀ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਵੀ ਇਹਦੀ ਤਾਰੀਫ ਕਰ ਚੁੱਕੇ ਹਾਂ, ਕਿਉਂਕਿ ਇਹ ਜਿਹੜੀ ਵੈਰਾਈਟੀ ਹੈ ਇਹਦੀ ਤਾਰੀਫ ਹੀ ਜਿੰਨੀ ਕਰ ਲਓ ਉਨੀ ਘੱਟ ਹੈ। ਤਾਰੀਫ ਇਸ ਕਰਕੇ ਕਹਿ ਰਿਹਾ ਮੈਂ ਕਿਉਂਕਿ ਇੱਕ ਤਾਂ ਇਹਦੇ ਵਿੱਚ ਬਿਮਾਰੀਆਂ ਬਹੁਤ ਘੱਟ ਆਉਂਦੀਆਂ, ਬਿਮਾਰੀਆਂ ਵਾਲਾ ਤਾਂ ਅਟੈਕ ਹੁੰਦਾ ਹੀ ਨਹੀਂ ਇਹਦੇ ਵਿੱਚ, ਹਮਲਾ ਕਿਸੇ ਵੀ ਪ੍ਰਕਾਰ ਦਾ। ਤੁਸੀਂ ਹੁਣ ਵੀ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਤੇਲਾ ਜਾਂ ਕੁਝ ਵੀ ਨਹੀਂ, ਝੋਨਾ ਜੜ ਦੇ ਵਿੱਚੋਂ ਵੀ ਸਾਫ਼ ਹੈ। ਤੁਹਾਨੂੰ ਦਿਖਾਉਣੇ ਆਪਾਂ ਖੇਤ ਦੇ ਵਿੱਚ ਕੱਲ ਪਾਣੀ ਲਾਇਆ ਸੀ ਤੇ ਅੱਜ ਖੇਤ ਪਾਣੀ ਪੀ ਚੁੱਕਿਆ। ਤੁਸੀਂ ਦੇਖ ਲਓ, ਝੋਨਾ ਹਜੇ ਥੱਲੋਂ ਵੀ ਪੂਰਾ ਸਾਫ਼ ਹੈ ਤੇ ਹੁਣ ਇਹਨੇ ਨਿਸਾਰਾ ਕਰਨਾ ਸਟਾਰਟ ਕਰ ਚੁੱਕੀ ਹੈ ਇਹ। ਇਹਦੇ ਉੱਪਰ ਹਜੇ ਤੱਕ ਇੱਕ ਸਪਰੇਅ ਹੋਈ ਆ, ਜਿਹਨੂੰ ਅੱਜ ਕੀਤਾ ਲਗਭਗ 10 ਤੋਂ 15 ਦਿਨ ਹੋ ਚੁੱਕੇ ਆ ਬਾਰਿਸ਼ ਤੋਂ ਪਹਿਲਾਂ। ਇਹਦੇ ਵਿੱਚ ਆਪਾਂ ਸਿਰਫ ਇੱਕ ਫੰਗੀਸਾਈਡ ਤੇ ਇੱਕ ਇਨਸੈਕਟੀਸਾਈਡ ਤੇ ਇੱਕ ਆਪਣਾ ਤੇਲੇ ਵਾਲੀ ਪਾਈ ਸੀ ਆਪਾਂ ਇਹਦੇ ਵਿੱਚ ਚੈਸ, ਤੇ ਤਿੰਨਾਂ ਦਾ ਮਿਕਸ ਮਿਲਾ ਕੇ ਤੇ ਨਾਲ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਪਾ ਕੇ ਇਹਦੇ ਉੱਪਰ ਆਪਾਂ ਸਪਰੇਅ ਕਰਤੀ ਸੀ। ਤੇ ਹੁਣ ਅਖੀਰਲੀ ਸਪਰੇਅ ਦੇਖ ਰਹੇ ਹਾਂ ਕਿ ਝੋਨੇ ਦਾ ਇਹਦਾ ਸਾਰੇ ਦਾ ਨਿਸਾਰਾ ਹੋ ਜਾਂਦਾ, ਕਿਉਂਕਿ ਨਿਸਾਰੇ ਤੋਂ ਪਹਿਲਾਂ ਜੇ ਆਪਾਂ ਕੋਈ ਸਪਰੇਅ ਬਾਰੇ ਡਿਸੀਜਨ ਲੈਂਦੇ ਹਾਂ ਤਾਂ ਆਪਣਾ ਉਹਦੇ ਵਿੱਚ ਕਈ ਵਾਰ ਬੂਰ ਝੜਨ ਦਾ ਨੁਕਸਾਨ ਹੋ ਜਾਂਦਾ ਕਿ ਓਨਾ ਆਪਾਂ ਨੂੰ ਸਪਰੇਅ ਦਾ ਫਾਇਦਾ ਨਹੀਂ ਹੁੰਦਾ ਜਿੰਨਾ ਕਿ ਆਪਣਾ ਨੁਕਸਾਨ ਹੋ ਜਾਂਦਾ। ਇਸ ਕਰਕੇ ਬਹੁਤੀਆਂ ਸਪਰੇਆਂ ਦਾ ਕੋਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਹੁੰਦਾ। ਜੇ ਤੁਸੀਂ ਨਿਸਾਰੇ ਟਾਈਮ ਕਰੋਗੇ ਤਾਂ ਆਪਣਾ ਨੁਕਸਾਨ ਹੀ ਹੁੰਦਾ। ਤਾਂ ਬਾਕੀ ਵੈਰਾਈਟੀ ਇਹ ਕਿਸੇ ਵੀ ਪੱਖ ਤੋਂ ਮਾੜੀ ਨਹੀਂ ਹੈਗੀ, ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਹੈ, ਹਜੇ ਤੱਕ ਕੋਈ ਪੱਤਾ ਲਪੇਟ ਨਹੀਂ। ਤੇ ਇੱਕ ਅਕਸਰ ਵੇਖਿਆ ਜਾਂਦਾ, ਜਦੋਂ ਆਹ ਪੱਤੇ ਚਿੱਟੇ ਹੋ ਜਾਂਦੇ ਆ ਤਾਂ ਇਸ ਨੂੰ ਵੇਖ ਕੇ ਘਬਰਾ ਕੇ ਸਪਰੇਅ ਕਰਨਾ ਕੋਈ ਬਾਹਲੀ ਵੱਡੀ ਸਿਆਣਪ ਨਹੀਂ, ਕਿਉਂਕਿ ਜਿਹੜਾ ਇਹ ਚੀਜ਼ ਹੈ ਨਾ, ਇਹ ਮੰਨ ਲਓ ਉਦੋਂ ਆਉਂਦੀ ਆ ਜਦੋਂ ਵੈਰਾਈਟੀ ਦੇ ਵਿੱਚ ਆਪਣੇ ਪੱਤਿਆਂ ਨੂੰ ਸੁੰਡੀ ਖਾ ਕੇ ਚਲੀ ਜਾਂਦੀ ਆ ਉਸ ਤੋਂ ਬਾਅਦ। ਤੇ ਉਸ ਤੋਂ ਬਾਅਦ ਬਹੁਤਾ ਕੋਈ ਐਡਾ ਵਧੀਆ ਗੱਲ ਨਹੀਂ ਹੈਗੀ ਕਿ ਪੱਤੇ ਚਿੱਟੇ ਹੋਏ ਵੇਖ ਕੇ ਸਪਰੇਅ ਕਰਨਾ ਤਾਂ ਆਪਣਾ ਇੱਕ ਪੈਸੇ ਦੀ ਬਰਬਾਦੀ ਹੈ। ਤੇ ਹੁਣ ਇਹਦੇ ਵਿੱਚ ਦੇਖ ਲਓ, ਨਾ ਕੋਈ ਸੀਥ ਬਲਾਈਟ, ਨਾ ਕੋਈ BLV, ਨਾ ਕੋਈ ਹੋਰ ਕੁਛ ਵੀ ਨਹੀਂ। ਝੋਨਾ ਥੱਲੋਂ ਜਮਾਂ ਸਰਕੜੇ ਵਰਗਾ ਜਮਾਂ। ਤੇ ਇੱਕ ਗੱਲ ਹੋਰ ਹੈ, ਇਹਦੇ ਵਿੱਚ ਸਪਰੇਅ ਕਰਨੀ ਬੜੀ ਔਖੀ ਹੈ, ਤੁਰਨ ਨਹੀਂ ਦਿੰਦਾ ਇਹ ਬੰਦੇ ਨੂੰ, ਇੰਨਾ ਕੁ ਜ਼ਰੂਰ ਹੈ। ਸ਼ਾਇਦ ਇਸ ਕਰਕੇ ਇਹ ਸਪਰੇਆਂ ਘੱਟ ਭਾਲਦਾ। ਪਰ ਆਪਣੇ ਕੋਲੇ ਪੂਰੇ ਇਸ ਵਾਰ ਦੂਸਰੇ ਸੀਜ਼ਨ ਦੇ ਵਿੱਚ ਆਪਣੇ ਕੋਲੇ ਖੇਤ ਜ਼ਿਆਦਾ ਇਹਦਾ, ਪਹਿਲੇ ਸੀਜ਼ਨ 'ਚ ਘੱਟ ਸੀ ਤੇ ਝਾੜ ਚੰਗਾ ਰਿਹਾ ਸੀ। ਇਸ ਵਾਰ ਦੇਖਦੇ ਹਾਂ ਕੀ ਝਾੜ ਆਊਗਾ ਇਹਦਾ, ਕੀ ਨਹੀਂ। ਪਰ ਰਹੀ ਗੱਲ ਕਿ ਜ਼ਿਮੀਂਦਾਰ ਦੇ ਪੱਖ ਦੀ ਵੈਰਾਈਟੀ, ਮੈਂ ਇਸ ਕਰਕੇ ਕਹਿਣਾ, ਆਪਣੇ ਕੋਲੇ ਖੇਤ ਦੇ ਵਿੱਚ 44 ਊਸ਼ਾ ਲਾਈ ਸੀ ਤੇ ਜਿੰਨੀਆਂ ਉਹਨੇ ਤਸੱਲੀਆਂ ਕਰਾਈਆਂ ਨੇ ਨਾ, ਮੈਂ ਕਹਿਣਾ ਕਿਸੇ ਵੀ ਵੈਰਾਈਟੀ ਨੇ ਨਹੀਂ ਆਪਣੀਆਂ ਤਸੱਲੀਆਂ ਕਰਾਈਆਂ ਹੋਣੀਆਂ ਜਿੰਨੀਆਂ ਉਸ ਵੈਰਾਈਟੀ ਨੇ ਆਪਣੇ ਹੱਥ ਖੜ੍ਹੇ ਕਰਾਏ ਆ। ਕਿਉਂਕਿ ਉਹ ਵੈਰਾਈਟੀ ਦੇ ਵਿੱਚ ਪਹਿਲੀ ਨੰਬਰ 'ਤੇ ਤਾਂ ਆਇਆ ਸੀਗਾ ਆਪਣਾ, ਪਹਿਲਾਂ ਤਾਂ ਉਹਦੀ ਪਨੀਰੀ ਬਹੁਤ ਔਖੀ ਤਿਆਰ ਕੀਤੀ, ਸਿੱਧੀ ਜਿਹੀ ਗੱਲ ਆ। ਤੇ ਨੰਬਰ 2 ਤੇ ਪਨੀਰੀ ਤਿਆਰ ਹੋਣ ਤੋਂ ਬਾਅਦ ਫਿਰ ਅਸੀਂ ਉਹਦੇ ਵਿੱਚ ਮੰਨ ਲਓ ਆਪਣਾ ਜਿਹੜਾ ਆਪਣਾ ਹੁੰਦਾ ਬੌਣਾ ਰੋਗ, ਉਹ ਆ ਗਿਆ ਸੀ। ਉਹ ਆਉਣ ਤੋਂ ਬਾਅਦ ਉਹਦਾ ਫੁਟਾਰਾ ਵੀ ਘੱਟ ਆ, ਮੰਨ ਲਓ ਵੀ ਉਹ 'ਤੇ ਮਿਹਨਤ ਆਪਣੀ ਡਬਲ ਹੋਈ ਹੈ ਇਸ ਵੈਰਾਈਟੀ ਨਾਲੋਂ। ਤੇ ਇਸ ਵੈਰਾਈਟੀ ਨੂੰ ਜਿੱਦੇ ਦਾ ਆਪਾਂ ਲਾਇਆ ਹੈ ਤੇ ਇਹਦੇ ਉੱਪਰ ਕੁਛ ਵੀ ਨਹੀਂ ਕੀਤਾ, ਸਿਰਫ ਔਰ ਸਿਰਫ ਇੱਕ ਸਪਰੇਅ ਹਜੇ ਤੱਕ ਇਹ 'ਤੇ ਕੀਤੀ ਆ, ਉਹ ਵੀ ਸਿਰਫ ਡਰ ਦੇ ਵਿੱਚ ਕੀਤੀ ਆ। ਡਰ ਡਰ 'ਚ ਉਹ ਸਪਰੇਅ ਹੋਈ ਆ ਆਪਣੀ।
ਤੇ ਵੀ ਸ਼ਾਇਦ ਇਹੀ ਡਰ ਸੀ ਵੀ ਕਿਉਂਕਿ ਇਸ ਵਾਰ ਤੇਲੇ ਦਾ ਅਟੈਕ ਖੇਤ ਦੇ ਵਿੱਚ ਜ਼ਿਆਦਾ ਆਇਆ ਤੇ ਉਹਦੇ ਕਰਕੇ ਵੈਰਾਈਟੀ ਦੇ ਵਿੱਚ ਆਪਾਂ ਸਪਰੇਅ ਕਰੀ ਸੀ। ਨਹੀਂ, ਇਹ 'ਤੇ ਕੋਈ ਸਪਰੇਅ ਦੀ ਵੀ ਕੋਈ ਬਹੁਤਾ ਜ਼ਰੂਰਤ ਨਹੀਂ ਪੈਂਦੀ। ਤੇ ਨੰਬਰ 2, ਸ਼ਾਇਦ ਤੱਕ ਇੱਕ ਗੱਲ ਹੋਰ ਵੀ ਹੈ, ਸ਼ਾਇਦ ਇਹਨੇ ਪਹਿਲਾਂ ਨਿਸਾਰਾ ਸਟਾਰਟ ਕਰ ਲੈਣਾ ਸੀ 44 ਊਸ਼ਾ ਦੇ ਨਾਲ ਹੀ, ਕਿਉਂਕਿ ਇਹ ਉਹਨਾਂ ਨਾਲੋਂ ਟਾਈਮ ਘੱਟ ਲੈਂਦਾ ਇਹ। ਤੇ ਪਰ ਮੌਸਮ ਨਾ ਖੁੱਲ੍ਹਣ ਕਾਰਨ ਇਹਨੇ ਹੁਣ ਸਿੱਧੇ ਹੀ ਘੱਟੋ ਘੱਟ ਇਹ 10 ਤੋਂ 15% ਜ਼ਿਆਦਾ ਨਿਸਾਰਾ ਕੀਤਾ ਇਹਨੇ ਡਾਇਰੈਕਟ ਹੀ 2 ਕੁ ਦਿਨਾਂ ਦੇ ਵਿੱਚ, ਜਿਵੇਂ ਜਿਵੇਂ ਧੁੱਪ ਪਈ ਹੈ। ਕਿਉਂਕਿ ਜਿਹੜੀ ਆਪਣੀ ਫਸਲ ਦਾ ਹੁੰਦਾ ਨਾ ਮੌਸਮ ਦਾ ਸਿਸਟਮ, ਇਹ ਇਹੀਓ ਹੁੰਦਾ ਕਿ ਜਦੋਂ ਇਹਨੂੰ ਚੰਗਾ ਮੌਸਮ, ਅਨੁਕੂਲ ਮੌਸਮ ਮਿਲਦਾ, ਵਾਤਾਵਰਨ ਇਹਦੇ ਫੇਵਰ 'ਚ ਆ ਜਾਂਦਾ, ਤਾਂ ਇਹ ਉਨਾ ਹੀ ਵਧੀਆ ਮੰਨ ਲਓ ਵੀ ਆਪਦਾ ਜਿਹੜਾ ਪ੍ਰੋਸੈਸ ਇਹਨੇ ਕਰਨਾ ਹੁੰਦਾ ਦਾਣਾ ਬਣਾਉਣ ਲਈ ਜਾਂ ਨਿਸਾਰਾ ਕਰਨ ਲਈ, ਉਹ ਜਲਦੀ ਤੋਂ ਜਲਦੀ ਕੰਪਲੀਟ ਕਰਦੀ ਹੈ। ਤਾਂ ਇਸ ਕਰਕੇ ਬਾਹਲੇ ਘਬਰਾ ਕੇ ਤੇ ਜ਼ਿਆਦਾ ਚੱਕਰਾਂ 'ਚ ਪੈ ਕੇ ਜ਼ਿਆਦਾ ਪੱਤਾ ਚੜ੍ਹਾਉਣ ਨਾਲ, ਜ਼ਿਆਦਾ ਯੂਰੀਆ ਪਾਉਣ ਨਾਲ ਖੇਤ ਦੇ ਵਿੱਚ ਫਸਲ ਝਾੜ ਨਹੀਂ ਦਿੰਦੀ। ਵਧੀਆ ਲਿਮਟਿਡ ਡੋਜ਼ ਸਪਰੇਆਂ ਦੀ ਤੇ ਖਾਦਾਂ ਦੀ ਰੱਖੋ ਤਾਂ ਆਪਾਂ ਕਿਤੇ ਸੋਹਣਾ ਝਾੜ ਲੈ ਸਕਦੇ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਵੀ ਪੰਜਾਬ ਨੰਬਰ ਵੈਰਾਈਟੀ ਲਾਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਖੇਤ ਦੇ ਵਿੱਚ ਕਿਵੇਂ ਖੜ੍ਹੀ ਹੈ। ਆਪਣੇ ਖੇਤ ਦੇ ਵਿੱਚ ਇਹ ਵੈਰਾਈਟੀ ਇੱਕਦਮ ਬੈਸਟ ਤੇ ਸਿਰਾ ਹੀ ਖੜ੍ਹੀ ਹੈ, ਮੰਨ ਲਓ ਕੋਈ ਦਿੱਕਤ ਨਹੀਂ, ਕੋਈ ਉਹ ਨਹੀਂ ਹੈਗਾ, ਸਭ ਕੁਝ ਓਕੇ ਹੈਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ।